ਸਤਿ ਸ਼੍ਰੀ ਅਕਾਲ। ਅੱਜ ਇੱਕ ਬਹੁਤ ਗੰਭੀਰ ਮਸਲਾ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਜਿਹੜੇ ਗੈਸਟ ਫੈਕਲਟੀ ਵਾਲੇ ਪ੍ਰੋਫੈਸਰ ਨੇ, ਟੀਚਰਸ ਨੇ, ਉਹ ਸਾਰੇ ਪੰਜਾਬ ਦੇ ਵਿੱਚ ਆਪਣਾ ਧਰਨਾ ਲਾ ਰਹੇ ਨੇ। ਸਾਡੇ ਇੱਥੇ ਹੀ ਮਹਿੰਦਰਾ ਕਾਲਜ, ਹੋਰ ਕਾਲਜਾਂ ਦੇ ਵਿੱਚ ਜਿਹੜੇ ਗੈਸਟ ਫੈਕਲਟੀ ਦੇ ਪ੍ਰੋਫੈਸਰ ਹੈ, ਉਹਨਾਂ ਦਾ ਜਿਹੜਾ ਸਮੱਸਿਆ ਹੈ, ਉਹਨਾਂ ਦਾ ਜਿਹੜੀ ਦੁੱਖ ਤਕਲੀਫ ਹੈ, ਉਹਦੇ ਵਿੱਚ ਮੈਂ ਔਰ ਸਾਡੀ ਪਾਰਟੀ ਬੀਜੇਪੀ ਕੰਧੇ ਨਾਲ ਕੰਧਾ ਲਾ ਕੇ ਖੜੀ ਹੈ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਬਹੁਤ ਨੌਕਰੀਆਂ ਦਾ ਆਪਣਾ ਕਹਿ ਰਹੇ ਹੋ ਕਿ ਬਹੁਤ ਨੌਕਰੀਆਂ ਦਿੱਤੀਆਂ, ਠੀਕ ਹੈ, ਜਿਹੜੇ ਗਿਆਰਾਂ ਸੌ ਕੁਝ ਹੋਰ ਨੇ ਜਿਨ੍ਹਾਂ ਨੂੰ ਤੁਸੀਂ ਨਵੀਆਂ ਨੌਕਰੀਆਂ ਦੇ ਰਹੇ ਹੋ ਪ੍ਰੋਫੈਸਰਸ ਨੂੰ, ਜ਼ਰੂਰ ਦਿਓ, ਪਰ ਜਿਹੜੇ ਇੰਨੇ ਸਾਲਾਂ ਤੋਂ ਕੰਮ ਕਰਦੇ ਆਏ ਨੇ ਉਹਨਾਂ ਦੀ ਨੌਕਰੀ ਕਿਉਂ ਛਿਨ ਰਹੇ ਹੋ? ਅਸਾਮੀਆਂ ਬਹੁਤ ਖਾਲੀ ਨੇ। ਪੈਸਿਆਂ ਦਾ ਮਸਲਾ ਹੈ ਤਾਂ ਤੁਸੀਂ ਆਪਣਾ ਐਡਵਰਟਾਈਜ਼ਮੈਂਟ ਦਾ ਬਜਟ ਘੱਟ ਕਰੋ ਔਰ ਲੋਕਾਂ ਦੀਆਂ ਨੌਕਰੀਆਂ ਉਸ ਦੇ ਉੱਤੇ ਜ਼ਿਆਦਾ ਧਿਆਨ ਦਿਓ। ਔਰ ਅੱਜ ਮੈਂ ਇੱਕ ਵਾਰੀ ਫੇਰ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਆਪਣੇ ਟੀਚਰ ਪ੍ਰੋਫੈਸਰ ਧਰਨੇ ਤੇ ਬੈਠੇ ਨੇ, ਉਹਨਾਂ ਦਾ ਸਾਥ ਸਾਡੀ ਔਰ ਮੇਰਾ, ਮੇਰੀ ਪਾਰਟੀ ਦਾ ਪੂਰਾ ਹੈਗਾ ਔਰ ਅਪੀਲ ਹੈ ਸਟੇਟ ਗਵਰਨਮੈਂਟ ਨੂੰ ਕਿ ਇਹਨੂੰ ਜਲਦ ਤੋਂ ਜਲਦ ਇਹਨਾਂ ਦੀਆਂ ਨੌਕਰੀਆਂ ਬਹਾਲ ਕਰੋ, ਨਾਲ ਦੀ ਨਾਲ ਅਸਾਮੀਆਂ ਪੂਰੀਆਂ ਕਰੋ। ਮਿਨਿਸਟਰ ਹਰਜੋਤ ਬੈਂਸ ਜੀ ਦਾ ਬਿਆਨ ਆਇਆ ਹੈ ਕਿ ਇਹਨਾਂ ਪ੍ਰੋਫੈਸਰਾਂ ਦਾ ਕੈਬਨਿਟ ਮੀਟਿੰਗ ਦੇ ਵਿੱਚ ਬੈਠ ਕੇ ਅਸੀਂ ਕੋਈ ਹੱਲ ਸੋਚਾਂਗੇ, ਤਾਂ ਮੇਰੀ ਉਹਨਾਂ ਅੱਗੇ ਇਹ ਅਪੀਲ ਹੈਗੀ ਹੈ ਕਿ ਜ਼ਰੂਰ ਸੋਚੋ ਔਰ ਜਦ ਸੋਚੋਗੇ ਇਹਨਾਂ ਨੂੰ ਰੱਖਣ ਦਾ, ਇਹਨਾਂ ਦੀਆਂ ਨੌਕਰੀਆਂ ਪੱਕੀਆਂ ਕਰਨ ਦਾ ਵੀ ਸੋਚਣਾ।